ਸਾਰਿਆਂ ਨੂੰ ਮੇਰੇ ਵੱਲੋਂ ਜੈ Masih ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਇੱਕ ਨਵੀਂ ਪ੍ਰਾਰਥਨਾ ਦੇ ਲਈ। ਨਵੀਂ ਪ੍ਰਾਰਥਨਾ ਇਸ ਲਈ ਕਿਉਂਕਿ ਹਰ ਰੋਜ਼ ਅਸੀਂ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਪ੍ਰਾਰਥਨਾ ਵਾਸਤੇ ਪਰਮੇਸ਼ਰ ਦਾ ਕਲਾਮ ਇੱਕ ਨਵਾਂ ਲੈ ਕੇ ਆਉਂਦੇ ਹਾਂ। ਔਰ ਅੱਜ ਮੇਰਾ ਵਿਸ਼ਵਾਸ ਹੈ ਕਿ ਜਿਹੜਾ ਅੱਜ ਅਸੀਂ ਖੁਦਾ ਦਾ ਕਲਾਮ ਲਵਾਂਗੇ ਜਾਂ ਅੱਜ ਅਸੀਂ ਪ੍ਰਾਰਥਨਾ ਕਰਾਂਗੇ ਮਿਲ ਕੇ, ਉਹਦੇ ਦੁਆਰਾ ਅਸੀਂ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਨੂੰ ਪ੍ਰਾਪਤ ਕਰਾਂਗੇ। ਹਾਲੇਲੂਇਆ। ਮੇਰਾ ਨਾਮ ਪਾਸਟਰ ਰੇਖਾ ਤੇ ਮੈਂ ਫਿਰ ਤੋਂ ਤੁਹਾਡਾ ਬਹੁਤ-ਬਹੁਤ welcome ਕਰਦੀ ਹਾਂ। ਆਸਾ ਰੱਖਦੀ ਹਾਂ ਕਿ ਤੁਸੀਂ ਸਾਰੇ ਹੀ ਪ੍ਰਭੂ ਯਿਸੂ Masih ਦੇ ਨਾਮ ਦੇ ਵਿੱਚ ਬੜੇ ਆਨੰਦਿਤ ਹੋ। ਅੱਜ ਅਸੀਂ ਗੱਲ ਕਰਨੀ ਹੈ ਖੁਦਾਵੰਦ ਦੇ ਕਲਾਮ ਰੋਮੀਓ ਰੋਮੀਓ ਦਸ ਉਹਦੀ ਦਸ ਦੇ ਵਿੱਚੋਂ ਅੱਜ ਅਸੀਂ ਪੜ੍ਹਨਾ ਹੈ। ਪਿਛਲੇ ਦਿਨੀ ਅਸੀਂ ਜਾਣਿਆ ਸੀ ਮਨ ਦੀਆਂ ਯੁਕਤੀਆਂ ਦੇ ਬਾਰੇ ਕਿ ਇਨਸਾਨ ਮਨ ਦੀ ਯੁਕਤੀਆਂ ਕਿਸ ਤਰ੍ਹਾਂ ਬਣਾਉਂਦਾ ਹੈ, ਕਿਸ ਤਰ੍ਹਾਂ ਮਨ ਦੀਆਂ ਯੁਕਤੀਆਂ ਹੀ ਉਹਨੂੰ ਪਰਮੇਸ਼ਰ ਦੇ ਨਜ਼ਦੀਕ ਲੈ ਕੇ ਜਾਂਦੀਆਂ ਤੇ ਮਨ ਦੀਆਂ ਯੁਕਤੀਆਂ ਹੀ ਉਹਨੂੰ ਪਰਮੇਸ਼ਰ ਤੋਂ ਦੂਰ ਲੈ ਕੇ ਜਾਂਦੀਆਂ। ਅਸੀਂ ਮਨ ਦੀ ਯੁਕਤੀਆਂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤੇ ਡਿਸਕਸ ਕੀਤੀ ਸੀ। ਅੱਜ ਅਸੀਂ ਵਚਨ ਦੇ ਦੁਆਰਾ ਮਨ ਦੇ ਵਿਸ਼ਵਾਸ ਦੇ ਬਾਰੇ ਜਾਣਨਾ। ਹਾਲੇਲੂਇਆ। ਰੋਮੀਓ ਦਸ ਦਸ ਵਿੱਚ ਲਿਖਿਆ, क्योंकि धार्मिकता के लिए मन से विश्वास किया जाता है, उद्धार के लिए मुंह से अंगीकार किया जाता है। ਹਾਲੇਲੂਇਆ। ਤੁਸੀਂ ਅਗਰ ਧਾਰਮਿਕਤਾ ਦੇ ਦੇ ਵਿੱਚ ਹੋ ਤੇ ਤੁਹਾਨੂੰ ਫਿਰ ਵਿਸ਼ਵਾਸ ਕਰਨਾ ਪਏਗਾ। ਕਿਹੜਾ ਵਿਸ਼ਵਾਸ? ਮਨ ਦਾ ਵਿਸ਼ਵਾਸ। ਉਹ ਵਿਸ਼ਵਾਸ ਜਿਹੜਾ ਦਾਊਦ ਨੇ ਕੀਤਾ ਸੀ, ਉਹ ਵਿਸ਼ਵਾਸ ਜਿਹੜਾ ਯਾਕੂਬ ਨੇ ਕੀਤਾ ਸੀ, ਉਹ ਵਿਸ਼ਵਾਸ ਜਿਹੜੇ ਪਤਰਸ ਵਰਗੇ ਜਦੋਂ ਮਰਨ ਕਿਨਾਰੇ ਆਏ ਸੀ, ਲੋਕੀ ਉਹਨੂੰ ਮਾਰ ਰਹੇ ਸੀ, ਕੁੱਟ ਰਹੇ ਸੀ ਤੇ ਉਹਨੇ ਕੀਤਾ ਸੀ ਵਿਸ਼ਵਾਸ। ਉਹ ਵਿਸ਼ਵਾਸ ਜੋ ਪੌਲੁਸ ਵਰਗਿਆਂ ਨੇ ਵਿਸ਼ਵਾਸ ਕੀਤਾ, ਉਹ ਵਿਸ਼ਵਾਸ ਸਾਨੂੰ ਅੰਦਰ ਲਿਆਉਣਾ ਪਵੇਗਾ, ਕਿਉਂਕਿ ਵਿਸ਼ਵਾਸ ਤੋਂ ਬਿਨਾਂ Masih ਧਰਮੀ ਨਹੀਂ ਠਹਿਰਦਾ, ਇਹ ਬਾਈਬਲ ਕਹਿੰਦੀ। ਬਾਈਬਲ ਵਿੱਚ ਲਿਖਿਆ ਕਿ ਧਰਮੀ ਜਨ ਵਿਸ਼ਵਾਸ ਦੇ ਦੁਆਰਾ ਹੀ ਜੀਵਤ ਰਹਿੰਦਾ। ਅਗਰ ਵਿਸ਼ਵਾਸੀ ਦੇ ਅੰਦਰ ਵਿਸ਼ਵਾਸ ਸੰਪੂਰਨ ਹੈਗਾ ਤਾਂ ਉਹ ਆਪਣੇ ਜੀਵਨ ਦੇ ਵਿੱਚ ਹਰ ਇੱਕ ਗਵਾਹੀ ਨੂੰ ਹਾਸਲ ਕਰ ਸਕਦਾ। ਵਿਸ਼ਵਾਸ ਕਿਸ ਤਰ੍ਹਾਂ ਦੇ ਵਿਸ਼ਵਾਸ ਦੀ ਗੱਲ ਕੀਤੀ ਗਈ ਹੈ? ਅਗਰ ਤੁਸੀਂ ਧਾਰਮਿਕਤਾ ਵਾਲਾ ਇੱਕ ਅੱਛਾ ਜੀਵਨ ਜੀਣਾ ਚਾਹੁੰਦੇ ਹੋ ਤਾਂ ਉਹਦੇ ਲਈ ਮਨ ਦੇ ਵਿਸ਼ਵਾਸ ਦੀ ਗੱਲ ਕੀਤੀ ਗਈ ਹੈ ਕਿ ਮਨ ਦੇ ਵਿਸ਼ਵਾਸ, धार्मिकता के लिए मन से विश्वास किया जाता है। ਅਗਰ ਤੁਸੀਂ ਧਾਰਮਿਕਤਾ ਮਤਲਬ ਇੱਕ ਅੱਛਾ ਜੀਵਨ ਬਤੀਤ ਕਰਨਾ ਚਾਹੁੰਦੇ ਹੋ, ਇੱਕ ਧਾਰਮਿਕਤਾ ਵਾਲੀ ਲਾਈਫ ਜੀਣਾ ਚਾਹੁੰਦੇ ਹੋ, ਤਾਂ ਉਹਦੇ ਲਈ ਮਨ ਤੋਂ ਵਿਸ਼ਵਾਸ ਕਰਨਾ ਪੈਂਦਾ। ਅਤੇ ਉਧਾਰ ਕੇ ਲਈ ਮੂੰਹ ਸੇ, ਤੇ ਉਧਾਰ ਪਾਉਣ ਦੇ ਲਈ, ਉਧਾਰ ਚਾਹੇ ਉਹ ਸਰੀਰਕ ਹੋਵੇ, ਚਾਹੇ ਫੈਮਿਲੀ ਉਹਦਾ ਉਧਾਰ ਹੋਵੇ, ਚਾਹੇ ਫਾਈਨੈਂਸ਼ੀਅਲੀ ਉਧਾਰ ਹੋਵੇ, ਚਾਹੇ ਸਵਰਗ ਦਾ ਉਧਾਰ ਹੋਵੇ, ਅਗਰ ਤੁਸੀਂ ਉਧਾਰ ਪਾਣਾ ਚਾਹੁੰਦੇ ਹੋ ਉਹਦੇ ਲਈ ਕੀ ਕਰਨਾ ਚਾਹੀਦਾ? ਸਾਨੂੰ ਮੂੰਹ ਤੋਂ ਅੰਗੀਕਾਰ ਕਰਨਾ ਪੈਂਦਾ। ਇਹ ਮੈਂ ਕੱਲ੍ਹ ਬਾਰੇ ਤੁਹਾਨੂੰ ਦੱਸਾਂਗੀ ਅੰਗੀਕਾਰ ਬਾਰੇ। ਅੱਜ ਅਸੀਂ ਮਨ ਦੇ ਵਿਸ਼ਵਾਸ ਦੀ ਗੱਲ ਕਰ ਰਹੇ ਹਾਂ ਕਿ ਅੱਜ ਕੁਝ ਆਪਣੇ ਜੀਵਨ 'ਚ ਲੈਣਾ, ਕੁਝ ਵੀ ਹਾਸਲ ਕਰਨਾ ਤੇ ਉਹਦੇ ਲਈ ਮਨ ਦਾ ਵਿਸ਼ਵਾਸ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਗਰ ਮਨ ਦਾ ਵਿਸ਼ਵਾਸ ਸਾਡੇ ਜੀਵਨ 'ਚ ਨਹੀਂ, ਅਸੀਂ ਵਚਨ ਨੂੰ ਪੜ੍ਹ ਰਹੇ ਹਾਂ ਤੇ ਇਹਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਤੇ ਇਹ ਵਚਨ ਕਦੇ ਵੀ ਸਾਡੇ ਜੀਵਨ ਵਿੱਚ ਪੂਰੇ ਨਹੀਂ ਹੋਣਗੇ। ਜਿੱਦਾਂ ਬਹੁਤ ਸਾਰੇ ਲੋਕ ਪ੍ਰੇਅਰ ਕਰਦੇ ਨੇ, ਪ੍ਰਭੂ ਯਿਸੂ Masih ਦੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ। ਅਗਰ ਉਹ ਮਨ ਦੇ ਵਿਸ਼ਵਾਸ ਤੋਂ ਇਹ ਸ਼ਬਦ ਬੋਲ ਰਹੇ ਨੇ, ਇਹ ਵਚਨ ਬੋਲ ਰਹੇ ਨੇ, ਤੇ ਉਹ ਵਚਨ ਪੂਰੇ ਹੁੰਦੇ ਆ। ਅਗਰ ਉਹ ਮਨ ਤੋਂ ਨਹੀਂ, ਸਿਰਫ ਇੱਕ ਲੋਗੋ ਸਮਝ ਕੇ ਉਹਨੂੰ ਇੱਕ ਰੱਟਾ ਮਾਰ ਕੇ ਬੋਲ ਰਹੇ ਨੇ, ਤੇ ਉਹ ਵਚਨ ਕਦੇ ਵੀ ਇਨਸਾਨ ਦੇ ਜੀਵਨ 'ਚ ਪੂਰਾ ਨਹੀਂ ਹੁੰਦਾ ਤੇ ਇਨਸਾਨ ਬਿਮਾਰ ਦਾ ਬਿਮਾਰ ਹੀ ਰਹਿੰਦਾ। ਇਹਦਾ ਮਤਲਬ ਮਨ ਤੋਂ ਵਿਸ਼ਵਾਸ ਨਹੀਂ ਵਚਨਾਂ ਤੇ ਕੀਤਾ ਜਾ ਰਿਹਾ। ਜਦੋਂ ਮਨ ਦਾ ਵਿਸ਼ਵਾਸ ਵਚਨਾਂ ਤੇ ਕਰਾਂਗੇ ਕਿ ਵਚਨ ਸਾਨੂੰ ਕਹਿ ਰਿਹਾ ਕਿ ਵਿਸ਼ਵਾਸ ਕਰੋ, ਵਿਸ਼ਵਾਸ ਕਰੋ, ਧਰਮੀ ਜਨ ਵਿਸ਼ਵਾਸ ਦੇ ਦੁਆਰਾ ਜੀਵਤ ਰਹੇਗਾ, ਤੇ ਸਾਨੂੰ ਵਿਸ਼ਵਾਸ ਕਰਨਾ ਪਏਗਾ, ਤਦੇ ਅਸੀਂ ਜੀਵਤ ਰਵਾਂਗੇ, ਤਦੇ ਅਸੀਂ ਗਵਾਹੀਆਂ ਨੂੰ ਹਾਸਲ ਕਰਾਂਗੇ, ਤਦੇ ਅਸੀਂ ਬਰਕਤ ਨੂੰ ਆਪਣੇ ਜੀਵਨ ਦੇ ਵਿੱਚ ਦੇਖਾਂਗੇ, ਤਦੇ ਹੀ ਆਪਾਂ ਜੀਵਨ ਦੇ ਹਰ ਉਸ ਮੁਕਾਮ ਤੇ ਪਹੁੰਚ ਜਾਵਾਂਗੇ ਜਿਹੜਾ ਅਸੀਂ ਆਪਣੇ ਜੀਵਨ 'ਚ ਲੈਣਾ ਚਾਹੁੰਦੇ ਹਾਂ। ਪਰਿਸਥਿਤੀਆਂ ਚਾਹੇ ਕੁਝ ਵੀ ਹੋਣ, ਹਾਲਾਤ ਕੁਝ ਵੀ ਹੋਣ, ਪਰ ਮਨ ਦਾ ਵਿਸ਼ਵਾਸ ਬਰਕਰਾਰ ਰਹਿਣਾ ਚਾਹੀਦਾ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਛੋਟੇ ਜਿਹੇ ਵਚਨ ਦੇ ਦੁਆਰਾ ਅਸੀਂ ਬਹੁਤ ਕੁਝ ਸਿੱਖ ਲਿਆ ਕਿ ਮਨ ਦਾ ਵਿਸ਼ਵਾਸ ਸਾਨੂੰ ਪ੍ਰਭੂ ਦੇ ਨਜ਼ਦੀਕ ਲੈ ਕੇ ਜਾਂਦਾ, ਮਨ ਦਾ ਵਿਸ਼ਵਾਸ ਸਾਨੂੰ ਮਜ਼ਬੂਤੀ ਵਿੱਚ ਖੜਾ ਕਰਦਾ, ਮਨ ਦਾ ਵਿਸ਼ਵਾਸ ਸਾਨੂੰ ਪ੍ਰਭੂ ਦੇ ਵਿੱਚ ਆਨੰਦਿਤ ਕਰਦਾ, ਮਨ ਦਾ ਵਿਸ਼ਵਾਸ ਸਾਨੂੰ ਪ੍ਰਭੂ ਦਾ ਪਿਆਰਾ ਜਨ ਬਣਾਉਂਦਾ। ਹਾਲੇਲੂਇਆ। ਪ੍ਰਭੂ ਇਨ ਵਚਨਾਂ ਦਾ ਪੜ੍ਹਿਆ ਸੁਣਿਆ ਜਾਣਾ ਤੁਹਾਨੂੰ ਸਾਰਿਆਂ ਨੂੰ ਮੇਰਾ ਵਿਸ਼ਵਾਸ ਬਰਕਤ ਤੇ ਆਸ਼ੀਸ਼ ਦੇ ਚੁੱਕਿਆ। ਆਮੀਨ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਤੁਹਾਡੇ ਇਸ ਪਿਆਰੇ ਵਚਨ ਦੇ ਲਈ ਪ੍ਰਭੂ ਜੀ, ਜੋ ਅਸੀਂ ਜਾਣਿਆ ਮਨ ਦੇ ਵਿਸ਼ਵਾਸ ਦੇ ਬਾਰੇ। ਪ੍ਰਭੂ ਜੀ, ਅਗਰ ਧਾਰਮਿਕਤਾ ਦਾ ਜੀਵਨ ਜੀਣਾ ਤਾਂ ਸਾਨੂੰ ਮਨ ਦੇ ਵਿਸ਼ਵਾਸ ਕਰਨਾ ਚਾਹੀਦਾ, ਮਨ ਦੇ ਅੰਦਰੋਂ ਵਿਸ਼ਵਾਸ ਕਰਨਾ ਚਾਹੀਦਾ ਮੇਰੇ ਪਰਮੇਸ਼ਵਰ, ਨਾ ਕਿ ਦੁਨੀਆ ਵੱਲ ਦੇਖ ਕੇ ਖੁਦਾਵੰਦ ਅਸੀਂ ਵਿਸ਼ਵਾਸੀ ਬਣੀਏ, ਬਲਕਿ ਮਨ ਤੋਂ ਪ੍ਰਭੂ, ਰੂਹ ਤੋਂ ਪ੍ਰਭੂ ਅਸੀਂ ਵਿਸ਼ਵਾਸੀ ਬਣੀਏ ਤੇ ਵਿਸ਼ਵਾਸ ਕਰੀਏ ਪ੍ਰਭੂ ਤੇਰੇ ਹਰ ਉਸ ਕੰਮ ਦੇ ਲਈ ਪ੍ਰਭੂ ਜੋ ਸਾਡੇ ਜੀਵਨ 'ਚ ਹੋ ਰਹੇ ਨੇ। ਮੇਰੇ ਪਿਤਾ, ਮੇਰੇ ਪਿਤਾ ਪਰਮੇਸ਼ਰ, ਸਾਡੀ ਅਗਵਾਈ ਕਰੋ ਕਿ ਅਸੀਂ ਮਨ ਤੋਂ ਵਿਸ਼ਵਾਸ ਕਰਨ ਵਾਲੇ ਬਣੀਏ, ਸਾਡਾ ਵਿਸ਼ਵਾਸ ਖੋਖਲਾ ਨਾ ਹੋਵੇ ਮੇਰੇ ਪਰਮੇਸ਼ਵਰ, ਬਲਕਿ ਸੰਪੂਰਨ ਵਿਸ਼ਵਾਸ ਸਾਡੇ ਜੀਵਨ 'ਚ ਹੋਏ ਪ੍ਰਭੂ ਜੀ। ਪਿਤਾ ਪਰਮੇਸ਼ਵਰ, ਜਿੰਨੇ ਲੋਕ ਅੱਜ ਦੇ ਵਚਨ ਨੂੰ ਸੁਣ ਚੁੱਕੇ ਕਿ ਸਾਨੂੰ ਧਾਰਮਿਕਤਾ ਦੇਖਣ ਦੇ ਲਈ ਸਾਨੂੰ ਮਨ ਤੋਂ ਵਿਸ਼ਵਾਸ ਕਰਨਾ ਪਵੇਗਾ। ਸਾਨੂੰ ਅਗਰ ਜੀਵਨ ਦੇ ਵਿੱਚ ਕੁਝ ਹਾਸਲ ਕਰਨਾ, ਉਹਦੇ ਲਈ ਪਹਿਲੇ ਮਨ ਤੋਂ ਵਿਸ਼ਵਾਸ ਕਰਨਾ ਪਏਗਾ ਕਿ ਪ੍ਰਭੂ ਯਿਸੂ Masih ਜੀਵਤ ਪਰਮੇਸ਼ਵਰ ਹੈ, ਉਹ ਅੱਜ ਵੀ ਕੰਮ ਕਰਦਾ ਹੈ, ਉਹ ਪਵਿੱਤਰ ਆਤਮਾ ਅੱਜ ਵੀ ਸਾਡੇ ਸਭਾਂ ਦੇ ਵਿੱਚ ਆ ਕੇ ਆਪਣੇ ਆਪਣੀ ਖੁਸ਼ਬੂ ਨੂੰ ਬਖੇਰਦਾ। ਸਾਨੂੰ ਵਿਸ਼ਵਾਸ ਕਰਨਾ ਪਏਗਾ ਮੇਰੇ ਪਰਮੇਸ਼ਵਰ। ਅਸੀਂ ਵਿਸ਼ਵਾਸ ਕਰ ਚੁੱਕੇ ਹਾਂ ਮੇਰੇ ਪਰਮੇਸ਼ਵਰ ਕਿ ਪ੍ਰਭੂ ਤੇਰਾ ਪਵਿੱਤਰ ਆਤਮਾ ਸਾਡੇ ਵਿਚਕਾਰ ਹੈ। ਪਿਤਾ, ਅਸੀਂ ਵਿਸ਼ਵਾਸ ਕਰ ਚੁੱਕੇ ਕਿ ਤੂੰ ਜੀਵਤ ਖੁਦਾ, ਤੂੰ ਅੱਜ ਵੀ ਵੱਡੇ ਵੱਡੇ ਕੰਮ ਕਰਦਾ ਖੁਦਾ। ਪਿਤਾ ਪਰਮੇਸ਼ਵਰ, ਮੇਰੇ ਪਿਤਾ, ਮੇਰੀ ਪ੍ਰਾਰਥਨਾ ਜਿੰਨੇ ਲੋਕ ਮੇਰੀ ਆਵਾਜ਼ ਨੂੰ ਸੁਣ ਰਹੇ ਨੇ ਪ੍ਰਭੂ, ਅੱਜ ਤੋਂ ਵਿਸ਼ਵਾਸ ਕਰ ਰਹੇ ਕਿ ਪ੍ਰਭੂ ਤੂੰ ਸਾਡੇ ਵਿਚਕਾਰ ਹੈ। ਪ੍ਰਭੂ ਜੀ, ਅੱਜ ਜੇ ਜਦੋਂ ਬਿਸਤਰਿਆਂ ਤੇ ਲੇਟਣ ਖੁਦਾਵੰਦ, ਤੇਰੀ ਅੱਛੀ ਨੀਂਦ ਨੂੰ, ਮਿੱਠੀ ਨੀਂਦ ਨੂੰ ਲੈਣ ਮੇਰੇ ਪਰਮੇਸ਼ਵਰ ਖੁਦਾਵੰਦ, ਤੇਰੇ ਅਦਭੁਤ ਜਲਾਲ ਨੂੰ ਦੇਖਣ ਮੇਰੇ ਪਰਮੇਸ਼ਵਰ ਖੁਦਾਵੰਦ। ਇਹਦੀਆਂ ਮਨ ਦੀਆਂ ਯੁਕਤੀਆਂ ਖੁਦਾਵੰਦ ਜੋ ਸ਼ੈਤਾਨ ਵੱਲੋਂ ਨੇ, ਪ੍ਰਭੂ ਯਿਸੂ Masih ਦੇ ਨਾਮ ਦੇ ਵਿੱਚ ਇਹਦੇ ਜੀਵਨ ਚੋਂ ਗਾਇਬ ਹੋ ਜਾਣ ਮੇਰੇ ਪਰਮੇਸ਼ਵਰ ਖੁਦਾਵੰਦ। ਤੇਰੀ ਯੁਕਤੀ ਖੁਦਾ ਇਹਨਾਂ ਦੇ ਮਨ ਦੇ ਅੰਦਰ ਆ ਜਾਏ ਮੇਰੇ ਪਰਮੇਸ਼ਵਰ। ਤੇ ਪਿਤਾ, ਇਸ ਸਵਰਗ ਰਾਜ ਦੇ ਅਧਿਕਾਰੀ ਬਣ, ਪ੍ਰਾਰਥਨਾ ਵਾਲਾ ਜੀਵਨ ਦਾ ਹਿੱਸਾ ਹੋਵੇ ਪ੍ਰਭੂ ਜੀ, ਰੋਜ਼ੇ ਵਾਲਾ ਜੀਵਨ ਦਾ ਹਿੱਸਾ ਹੋਵੇ ਪ੍ਰਭੂ ਜੀ। ਗਰੀਬੀਆਂ ਇਹਨਾਂ ਦੇ ਘਰਾਂ ਚ ਚਲੀਆਂ ਜਾਣ ਪ੍ਰਭੂ ਜੀ, ਕਸ਼ਟ ਇਹਨਾਂ ਦੇ ਘਰੋਂ ਚਲੇ ਜਾਣ ਮੇਰੇ ਪਰਮੇਸ਼ਵਰ। ਇਹ ਪਿਤਾ ਵੱਡੀ ਬੇਦਾਰੀ ਨੂੰ ਆਪਣੇ ਜੀਵਨ ਵਿੱਚ ਦੇਖਣ ਖੁਦਾਵੰਦ ਯਿਸੂ Masih ਦੇ ਸਾਮਰਥ ਤੇ ਜ਼ਿੰਦਾ ਨਾਮ ਚ ਮੰਗਦੇ ਹਾਂ, ਆਮੀਨ।
ਆਮੀਨ, ਹਾਲੇਲੂਇਆ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ। God bless you.